ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਨਗੀਨੇ ਵਰਗੀ ਕਾਰ ਲੈ ਕੇ ਆਏਗੇ। ਇੱਕ ਬਹੁਤ ਹੀ ਸ਼ਾਨਦਾਰ ਕਾਰ ਹੈਗੀ, ਬਰੀਜਾ ਕਾਰ ਹੈਗੀ, ਡੀਜ਼ਲ ਵੇਰੀਐਂਟ ਦੇ ਵਿੱਚ ਹੈਗੀ। ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈਗੀ। ਗੱਡੀ ਦਾ ਬੈਕਗ੍ਰਾਉਂਡ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ ਤੇ ਕਲਰ ਵੀ ਬਹੁਤ ਜ਼ਬਰਦਸਤ ਹੈਗਾ ਤੇ ਬਹੁਤ ਪਿਆਰਾ ਕਲਰ ਹੈਗਾ ਤੇ ਫੈਮਿਲੀ ਕਾਰ ਹੈਗੀ ਦੋਸਤੋ। ਜਿਹੜੇ ਵੀਰ ਨੇ ਘਰੇ ਰੱਖਣ ਵਾਸਤੇ ਕਾਰ ਲੈਣੀ ਹੈ ਨਾ, ਇਹ ਗੱਡੀ ਉਹ ਵੀਰ ਵਾਸਤੇ ਹੈਗੀ। ਬਹੁਤ ਹੀ ਸੰਭਾਲੀ ਹੋਈ ਕਾਰ ਹੈਗੀ ਤੇ ਬਾਕੀ ਚੌਕਟਾ ਟਾਇਰਾਂ ਦਾ ਨਵਾਂ ਗਾ। ਤੇ ਆਜੋ ਆਪਾਂ ਕੱਲੀ ਕੱਲੀ ਡਿਟੇਲ ਆਪਾਂ ਤੁਹਾਨੂੰ ਆਪਾਂ ਦੇਵਾਂਗੇ ਕਾਰ ਬਾਰੇ। L E D light, projector lamp ਵਗੈਰਾ ਗੱਡੀ ਦੇ ਵਿੱਚ ਐਕਸਟਰਾ ਲੱਗੇ ਹੋਏ ਨੇਗੇ। ਬਹੁਤ ਹੀ ਸ਼ਾਨਦਾਰ ਕਾਰ ਹੈਗੀ ਦੋਸਤੋ। ਪੰਜਾਬ ਨੰਬਰ ਦੇ ਵਿੱਚ ਕਾਰ ਹੈਗੀ, ਪੱਕੇ ਨੰਬਰ ਦੀ ਕਾਰ ਹੈਗੀ। ਗੱਡੀ ਦੀ ਤਾਰੀਫ ਜਿੰਨੀ ਵੀ ਕਰ ਲਈ ਆਪਾਂ ਉਨੀ ਥੋੜੀ ਹੈਗੀ। ਬਾਕੀ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਬਾਰੇ ਜਾਣਕਾਰੀ ਦੇ ਦਿੰਦੇ ਹੈਗੇ। ਜਿੱਦਾਂ ਕਿ ਬਾਡੀ ਲਾਈਨ ਤੋਂ ਆਪਾਂ ਦੇਖ ਲਈਏ ਨਾ, ਹਜੇ ਤੱਕ ਜਿੱਦਾਂ ਕਿ ਏਜੰਸੀ ਦੇ ਵਿੱਚੋਂ ਜੋ ਵੀ ਨਾ ਸਕ੍ਰੈਚ ਕਵਰ ਆਉਂਦੇ ਨੇਗੇ, ਉਹ ਲੱਗੇ ਲਗਾਏ ਇਦਾਂ ਹੀ ਹੈ ਦੋਸਤੋ ਹਜੇ ਤੱਕ ਪਏ ਨੇਗੇ। ਚਾਰੇ ਵਿੰਡੋਆਂ ਦੇ ਉੱਤੇ ਆਪਾਂ ਆਪਾਂ ਦੇਖ ਸਕਦੇ ਹਾਂਗੇ, ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਕਰਮਾਂ ਵਾਲੀ ਕਾਰ ਹੈਗੀ ਦੋਸਤੋ। ਤੇ ਸਾਰੇ ਸ਼ੀਸ਼ਿਆਂ ਦੇ ਤੁਸੀਂ ਮਾਰਕਰ ਚੈੱਕ ਕਰ ਸਕਦੇ ਹੋਗੇ, ਗੱਡੀ ਦੀ ਬੈਕ ਵੀ ਚੈੱਕ ਕਰ ਸਕਦੇ ਹੋਗੇ। ਪੱਕੇ ਪੀਵੀ ਨੰਬਰ ਦੀ ਕਾਰ ਹੈਗੀ, ਕੋਈ ਐਦਾਂ ਨਹੀਂ ਹੈਗਾ ਵੀ ਘੱਟ ਨੰਬਰ ਹੈਗੀ। ਸੈਕੰਡ ਓਨਰ ਦੀ ਕਾਰ ਹੈਗੀ। ਅਪੋਲੋ ਦੇ ਚਾਰੇ ਟਾਇਰ ਨਵੇਂ ਨੇ ਤੇ ਅਲਾਏ ਲੱਗੇ ਹੋਏ ਨੇ Z D I ਵਾਲੇ। B D I ਕਾਰ ਆ ਦੋਸਤੋ, Z D I ਵਾਲੇ ਅਲਾਏ ਵੀਲ ਲੱਗੇ ਹੋਏ ਨੇਗੇ। ਇਧਰੋਂ ਤੁਸੀਂ ਦੇਖ ਸਕਦੇ ਹੋਗੇ ਸਾਰੀ ਗੱਡੀ। ਤੇ ਬਾਕੀ ਸੀਸੇ ਵਗੈਰਾ ਆਪਾਂ ਤੁਹਾਨੂੰ ਮਾਰਕਰ ਦਿਖਾ ਦਿੰਦੇ ਹਾਂਗੇ ਸਾਰੇ, ਇਕੱਲੇ ਇਕੱਲੇ ਮਾਰਕਰ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਸਾਰੇ ਮਾਰਕਰ ਦੋਸਤੋ ਨਾਲ ਦੇ ਨੇ ਗੱਡੀ ਦੇ। ਕੋਈ ਐਦਾਂ ਨਹੀਂ ਹੈਗਾ ਵੀ ਸੀਸਾ ਚੇਂਜ ਹੋਊਗਾ। ਫਰੰਟ ਤੋਂ ਲੈ ਕੇ ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਨੇਗੇ। ਗੱਲ ਕਰ ਲਈਏ ਵੀ ਵਿੱਚੋਂ ਇੰਟੀਰੀਅਰ ਦੀ ਕਾਰ ਦੀ ਆਪਾਂ, ਬਹੁਤ ਨੀਟ ਐਂਡ ਕਲੀਨ ਹੈਗਾ। ਕਿਸੇ ਪਾਸੇ ਕੋਈ ਐਦਾਂ ਨਹੀਂ ਹੈਗਾ ਕੋਈ ਛੇੜਛਾੜ ਹੋਈ ਹੋਊਗੀ। ਬਿਲਕੁਲ ਨਵੀਂ ਕਾਰ ਹੈਗੀ ਆ। ਸੀਲਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿਸੇ ਵੀ ਪਾਸੇ ਕੋਈ ਰਸਟਿੰਗ ਨਹੀਂ ਹੈਗੀ ਗੱਡੀ ਦੇ, ਕਿਉਂਕਿ ਉੱਚੇ ਮਾਡਲ ਦੇ ਵਿੱਚ ਫੈਮਿਲੀ ਕਾਰ ਹੈਗੀ ਦੋਸਤੋ। ਘਰੇ ਖੜੀ ਹੋਈ ਕਾਰ ਹੈਗੀ ਇਹ, ਕੋਈ ਐਦਾਂ ਨਹੀਂ ਹੈਗਾ ਵੀ ਕਿਤੇ ਕਾਰ ਬਾਜ਼ਾਰ ਦੇ ਉੱਤੇ ਕਾਰ ਹੈਗੀ। ਇਹ ਬਿਲਕੁਲ ਨਵੀਂ ਕਾਰ ਹੈਗੀ ਆ। ਤੁਸੀਂ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਆਪਾਂ ਚੈੱਕ ਕਰਵਾਵਾਂਗੇ। ਬਾਡੀ ਲਾਈਨ ਦੀਆਂ ਨਿਸ਼ਾਨੀਆਂ ਜਿਹੜੀਆਂ ਹੁੰਦੀਆਂ ਨੇ ਨਾ ਓਰੀਜਨਲਿਟੀ ਦੀਆਂ, ਇਹ ਦੋਸਤੋ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਸਮਝਾ ਕੇ ਗੱਡੀ ਬਾਰੇ ਜਾਣਕਾਰੀ ਦੇਵਾਂਗੇ। ਅੱਜ ਹੁਣ ਆਪਾਂ ਜੇਕਰ ਗੱਲ ਕਰੀਏ ਸੀਟ ਕਵਰਾਂ ਦੀ, ਲੈਦਰ ਦੇ ਬਿਲਕੁਲ ਨਵੇਂ ਸੀਟ ਕਵਰ ਨੇਗੇ। ਆਰਮ ਰੈਸਟ ਵਗੈਰਾ ਗੱਡੀ ਦੇ ਵਿੱਚ ਲੱਗਿਆ ਹੋਇਆ। ਬਹੁਤ ਸ਼ਾਨਦਾਰ ਕਾਰ ਹੈਗੀ। ਬੈਕ ਤੋਂ ਵੀ ਤੁਸੀਂ ਦੇਖ ਸਕਦੇ ਹੋ ਤੇ ਸ਼ਾਨਦਾਰ ਵੀਰ ਨੇ ਰੱਖੀ ਹੋਈ ਹੈ। ਬਹੁਤ ਸ਼ੌਂਕੀਆ ਸਜਾ ਕੇ ਕਾਰ ਰੱਖੀ ਹੋਈ ਹੈਗੀ। ਜਿਹੜੇ ਵੀ ਬਾਈ ਕੋਲੇ ਗੱਡੀ ਹੈਗੀ ਹੈ, ਮੁਲਾਜ਼ਮ ਵੀਰ ਕੋਲੇ ਕਾਰ ਹੈਗੀ ਇਹ। ਬਹੁਤ ਸ਼ਿੰਗਾਰੀ ਹੋਈ ਕਾਰ ਹੈਗੀ ਤੇ ਬਹੁਤ ਸੋਹਣੀ ਤੇ ਸੁਨੱਖੀ ਕਾਰ ਹੈਗੀ। ਬੇਸ ਟਿਊਬ ਵਗੈਰਾ ਗੱਡੀ ਦੇ ਵਿੱਚ ਲੱਗੀ ਹੋਈ ਹੈ। ਸਾਰੀ ਕੱਲੀ ਕੱਲੀ ਚੀਜ਼ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਤੁਹਾਨੂੰ।
ਜਿੱਦਾਂ ਕਿ ਆਪਾਂ ਗੱਲ ਕਰ ਲਈ ਗੱਡੀ ਦੇ ਡੈਸ਼ਬੋਰਡ ਦੀ, ਚੈੱਕ ਕਰ ਸਕਦੇ ਹੋ, ਕਿਸੇ ਵੀ ਪਾਸੇ ਕੋਈ ਸਕ੍ਰੈਚ ਵਗੈਰਾ ਨਹੀਂ ਹੈਗਾ। ਬਹੁਤ ਹੀ ਨੀਟ ਐਂਡ ਕਲੀਨ ਕਾਰ ਹੈਗੀ। ਨਾਲ ਦਾ ਮਿਊਜ਼ਿਕ ਸਿਸਟਮ ਕੰਪਨੀ ਦੇ ਵੱਲੋਂ ਜਿਹੜਾ ਆਇਆ ਹੁੰਦਾ ਨਾ ਕੰਪਨੀ ਦੇ ਵਿੱਚ ਦੋਸਤੋ, ਉਹੀ ਇੰਟੀਰੀਅਰ ਤੇ ਸਟੀਰੀਓ ਸਿਸਟਮ ਵੀ ਉਹੀ ਹੈਗਾ। ਹਜੇ ਤੱਕ ਕਿਸੇ ਪਾਸੇ ਆ ਤੁਸੀਂ ਬ੍ਰੇਕ ਪੈਡ ਦੇਖ ਸਕਦੇ ਹੋ, ਸਾਰੇ ਪੈਡਲ ਚੈੱਕ ਕਰ ਸਕਦੇ ਹੋਗੇ। ਜਿੰਨੀ ਚੱਲੀ ਹੈ ਗੱਡੀ, ਜੈਨੂਅਨ ਚੱਲੀ ਹੈ ਤੇ ਡਬਲ ਏਅਰ ਬੈਗ ਦੇ ਵਿੱਚ ਇਹ ਕਾਰ ਆ ਜਾਂਦੀ ਹੈਗੀ। ਇੱਕ ਵਾਰੀ ਤੁਹਾਨੂੰ ਆਪਾਂ ਬੈਕ ਤੋਂ ਵੀ ਚੈੱਕ ਕਰਵਾ ਦਿੰਦੇ ਹੈਗੇ ਤੇ ਇਧਰੋਂ ਵੀ ਕੁੰਡੇ ਕਬਜੇ ਚੈੱਕ ਕਰ ਸਕਦੇ ਹੋਗੇ ਤੁਸੀਂ ਦੋਸਤੋ। ਕਿਸੇ ਪਾਸੇ ਐਦਾਂ ਨਹੀਂ ਹੈਗਾ ਵੀ ਕੋਈ ਖੁੱਲ੍ਹ ਖਲਾਵਟ ਹੋਈ ਹੋਊਗੀ ਜਾਂ ਕਿਸੇ ਨਟ ਦੇ ਉੱਤੇ ਚਾਬੀ ਲੱਗੀ ਹੋਊਗੀ। ਇਹੋ ਜਿਹੀਆਂ ਕਾਰਾਂ ਆਪਾਂ ਆਪਣੇ ਪੇਜ ਦੇ ਉੱਤੇ ਨਹੀਂ ਲੈ ਕੇ ਆਉਂਦੇ ਦੋਸਤੋ। ਬਿਲਕੁਲ ਨਵੀਆਂ ਕਾਰਾਂ ਆਪਾਂ ਤੁਹਾਡੇ ਲਈ ਪੇਸ਼ ਕਰਦੇ ਹੈਗੇ ਤੇ ਲੱਭ ਲੱਭ ਕੇ ਆ ਤੁਹਾਡੇ ਵਾਸਤੇ ਕਾਰਾਂ ਆਪਾਂ ਲੈ ਕੇ ਆਉਣੇ ਹੈਗੇ। ਜੇਕਰ ਗੱਲ ਕਰੀਏ ਬੈਕ ਤੋਂ ਡਿੱਗੀ ਦੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਇਕੱਲੀ ਇਕੱਲੀ ਸੀਲ ਵਗੈਰਾ ਜੈਨੂਅਨ ਸੀਲਾਂ ਨੇਗੀਆਂ ਦੋਸਤੋ, ਕੋਈ ਐਦਾਂ ਨਹੀਂ ਹੈਗਾ ਕਿਸੇ ਪਾਸੇ ਰਸਟਿੰਗ ਹੋਊਗੀ। ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ, ਨਵੀਂ ਨਕੋਰ ਹੈ। ਕਿਸੇ ਪਾਸੇ ਐਵੇਂ ਨਹੀਂ ਹੈਗਾ ਵੀ ਸੁਰਖੀ ਬਿੰਦੀ ਲਾ ਕੇ ਦੋਸਤੋ ਚਮਕਾਈ ਗੱਡੀ ਹੋਊਗੀ। ਜਿੱਦਾਂ ਦੀ ਹੀ ਕੰਡੀਸ਼ਨ ਦੇ ਵਿੱਚ ਖੜੀ ਹੈ ਗੱਡੀ, ਆਪਾਂ ਉਦਾਂ ਹੀ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ। ਆ ਬੇਸ ਟਿਊਬ ਵਗੈਰਾ ਲੱਗੀ ਹੋਈ ਹੈ ਗੱਡੀ ਦੇ ਵਿੱਚ ਐਕਸਟਰਾ। ਬਹੁਤ ਹੀ ਸ਼ਾਨਦਾਰ ਕਾਰ ਹੈਗੀ। ਤੇ ਜੇਕਰ ਗੱਲ ਕਰੀਏ ਆਪਾਂ ਬੈਕ ਤੋਂ ਗੱਡੀ ਦੀ, ਸਾਰੀਆਂ ਸੀਲਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਕਰੋ ਜੀ ਚੈੱਕ, ਬਿਲਕੁਲ ਨੀਟ ਐਂਡ ਕਲੀਨ ਹੈ ਕਾਰ। ਬੰਪਰਾਂ ਤੋਂ ਲੈ ਕੇ ਗੱਡੀ ਹਜੇ ਤੱਕ ਸਾਰੀ ਓਰੀਜਨਲ ਪੇਂਟ ਦੇ ਵਿੱਚ ਹੈਗੀ। ਜੇਕਰ ਕਿਸੇ ਪਾਸੇ ਮਾੜੀ ਮੋਟੀ ਸਕ੍ਰੈਚ ਵਗੈਰਾ ਹੈਗਾ ਤਾਂ ਹੈਗੀ ਆ ਦੋਸਤੋ, ਇਦਾਂ ਨਹੀਂ ਹੈਗਾ ਕੋਈ ਦੁਬਾਰਾ ਤੋਂ ਰੀਪੇਂਟ ਹੋਊਗਾ। ਆਹ ਤੁਸੀਂ ਚੈੱਕ ਕਰ ਸਕਦੇ ਹੋਗੇ, ਬੰਪਰ ਤੱਕ ਵੀਰ ਕਹਿੰਦੇ ਨਾਲ ਦੇ ਨੇ ਕਾਰ ਦੇ। ਬੈਕਗ੍ਰਾਉਂਡ ਤੁਸੀਂ ਕਾਰ ਦੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਤੇ ਨੀਟ ਐਂਡ ਕਲੀਨ ਹੈਗੀ। ਬਹੁਤ ਸੋਹਣੀ ਕਾਰ ਹੈਗੀ, ਇਹਨੂੰ ਆਪਾਂ ਵਧੀਆ ਤੇ ਸ਼ਾਨਦਾਰ ਕਾਰ ਕਹਿ ਦਿੰਦੇ ਹੈਗੇ। ਇਹੋ ਜਿਹੀਆਂ ਕਾਰਾਂ ਦੋਸਤੋ ਬਹੁਤ ਘੱਟ ਲੱਭਦੀਆਂ ਨੇਗੀਆਂ, ਆਪਾਂ ਤੁਹਾਡੇ ਵਾਸਤੇ ਲੱਭ ਲੱਭ ਕੇ ਲੈ ਕੇ ਆਉਣੇ ਹੈਗੇ। ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈਗੀ ਤੇ ਅਲਾਏ ਵੀਲ ਵਗੈਰਾ ਲੱਗੇ ਹੋਏ ਨੇ ਗੱਡੀ ਦੇ ਤੇ ਚਾਰੇ ਟਾਇਰ ਗੱਡੀ ਦੇ ਨਵੇਂ ਨੇ। ਜੇਕਰ ਆਪਾਂ ਗੱਲ ਕਰ ਲਈਏ ਇੰਜਨ ਦੀ, ਇੰਜਨ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਸਾਰੇ ਸ਼ੀਸ਼ੇ ਵਗੈਰਾ ਗੱਡੀ ਦੇ ਨਾਲ ਦੇ ਨੇ, ਤੁਹਾਨੂੰ ਚੈੱਕ ਕਰਵਾ ਚੁੱਕੇ ਆਪਾਂ। ਤੇ ਇੰਟੀਰੀਅਰ ਬਹੁਤ ਸ਼ਾਨਦਾਰ ਆ ਕਾਰ ਦਾ, ਲੈਦਰ ਦੇ ਸੀਟ ਕਵਰ ਬਹੁਤ ਸੋਹਣੇ ਜੜੇ ਹੋਏ ਨੇ ਕਾਰ ਦੇ ਵਿੱਚ। ਤੇ ਆਜੋ ਆਪਾਂ ਇੰਜਨ ਬਾਰੇ ਵੀ ਤੁਹਾਨੂੰ ਆਪਾਂ ਜਾਣਕਾਰੀ ਦੇ ਦਿੰਦੇ ਹੈਗੇ। ਹਾਂਜੀ ਦੋਸਤੋ, ਫਰੰਟ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਨੂੰ, ਬਹੁਤ ਹੀ ਸਾਫ਼ ਕੰਡੀਸ਼ਨ ਦੇ ਵਿੱਚ। ਲਾਈਟਾਂ ਵਗੈਰਾ, ਜਿੱਦਾਂ ਆਪਾਂ ਤੁਹਾਨੂੰ ਕਿਹਾ, ਬੰਪਰ ਟੂ ਬੰਪਰ ਗੱਡੀ ਜੈਨੂਅਨ ਹੈਗੀ। ਇਹਦੀਆਂ ਨਿਸ਼ਾਨੀਆਂ ਦੋਸਤੋ ਇਹ ਇਦਾਂ ਹੁੰਦੀਆਂ ਨੇਗੀਆਂ, ਜਿੱਦਾਂ ਕਿ ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋਗੇ, ਜਿਹੜੇ ਮਰਜ਼ੀ ਮਿਸਤਰੀ ਨਾਲ ਲਿਆ ਕੇ ਚੈੱਕ ਕਰਵਾ ਸਕਦੇ ਹੋਗੇ। ਸਾਰੇ ਨਟ ਜੈਨੂਅਨ ਨੇ, ਹਜੇ ਤੱਕ ਕਿਸੇ ਵੀ ਨਟ ਦੇ ਉੱਤੇ ਚਾਬੀ ਤੱਕ ਨਹੀਂ ਲੱਗੀ ਹੈਗੀ। ਐਪਰਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬਿਲਕੁਲ ਨਵੇਂ ਨਕੋਰ ਪਏ ਨੇਗੇ। ਆ ਤੁਸੀਂ ਕਿਸੇ ਵੀ ਨਟ ਦੇ ਉੱਤੇ ਚਾਬੀ ਨਹੀਂ ਸਾਬਤ ਕਰ ਸਕਦੇ ਹੈਗੇ। A B S ਬ੍ਰੇਕਾਂ ਦੇ ਵਿੱਚ ਇਹ ਕਾਰ ਆ ਜਾਂਦੀ ਹੈਗੀ। ਕਿਸੇ ਵੀ ਫੈਂਡਰ ਦੇ ਉੱਤੇ ਚਾਬੀ ਤੱਕ ਨਹੀਂ ਦੋਸਤੋ ਲੱਗੀ ਹੈਗੀ। ਤੇ ਬਾਕੀ ਗੱਲ ਕਰ ਲਈਏ ਬੋਨਟ ਦੀ, ਇਧਰੋਂ ਵੀ ਨਟ ਤੁਸੀਂ ਚੈੱਕ ਕਰ ਸਕਦੇ ਹੋ ਤੇ ਸੀਲ ਚੈੱਕ ਕਰ ਸਕਦੇ ਹੋਗੇ। ਸਾਰੀਆਂ ਸੀਲਾਂ ਵਗੈਰਾ ਜੈਨੂਅਨ ਨੇਗੀਆਂ, ਕਿਸੇ ਵੀ ਪਾਸੇ ਚਾਬੀ ਤੱਕ ਨਹੀਂ ਹੈਗੀ, ਦੇਖ ਸਕਦੇ ਹੋਗੇ ਤੁਸੀਂ।
ਗੱਡੀ ਦੀ ਜਿੰਨੀ ਵੀ ਆਪਾਂ ਸੈਟੀਸਫਾਈ ਦੇ ਦਈਏ ਦੋਸਤੋ, ਉਨੀ ਥੋੜੀ ਆ, ਕਿਉਂਕਿ ਹਜੇ ਤੱਕ ਵਾਸ਼ਿੰਗ ਵੀ ਨਹੀਂ ਕਰੀ ਹੈਗੀ ਕਾਰ। ਜਿੱਦਾਂ ਸਟਿੱਕਰ ਵਗੈਰਾ ਗੱਡੀ ਦੇ ਵਿੱਚ ਲੱਗੇ ਆਉਂਦੇ ਨੇ ਨਾ ਏਜੰਸੀ ਵੱਲੋਂ, ਉਦਾਂ ਦੇ ਉਦਾਂ ਹੀ ਲੱਗੇ ਪਏ ਨੇ। ਕੋਈ ਤੁਹਾਨੂੰ ਆਪਾਂ ਪਾਲਿਸ਼ ਵਗੈਰਾ ਕਰਕੇ ਨਹੀਂ ਗੱਡੀ ਦਿਖਾਈ ਹੈਗੀ, ਜਿੱਦਾਂ ਦੀ ਹੈਗੀ ਹੈਗੀ ਉਦਾਂ ਹੀ ਆਪਾਂ ਤੁਹਾਡੇ ਅੱਗੇ ਪੇਸ਼ ਕੀਤੀ ਹੈਗੀ। ਬਿਲਕੁਲ ਨਵੀਂ ਕਾਰ ਹੈਗੀ ਦੋਸਤੋ। ਜਿਹੜੇ ਵੀਰ ਆਪਣੇ ਘਰੇ ਰੱਖਣ ਵਾਸਤੇ ਫੈਮਿਲੀ ਕਾਰ ਲੱਭਦੇ ਨੇ, ਉਹ ਵੀਰਾਂ ਵਾਸਤੇ ਇਹ ਕਾਰ ਹੈਗੀ। ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈਗੀ, ਬਰੀਜ਼ਾ ਕਾਰ ਹੈਗੀ ਤੇ ਪੱਕੇ ਪੰਜਾਬ ਨੰਬਰ ਦੀ ਕਾਰ ਹੈਗੀ। ਜੇਕਰ ਲੋਨ ਵਗੈਰਾ ਕਰਾਉਣਾ ਤਾਂ ਲੋਨ ਵੀ ਹੋ ਜਾਊਗਾ। ਤੇ ਗੱਡੀ ਦੇ ਰੇਟ ਦੀ ਵੀ ਆਪਾਂ ਗੱਲ ਕਰਾਂਗੇ। ਬਹੁਤ ਵਾਜਬ ਗੱਡੀ ਦਾ ਰੇਟ ਰਹਿਣ ਵਾਲਾ ਹੈਗਾ ਤੇ ਬਹੁਤ ਸ਼ਾਨਦਾਰ ਕਾਰ ਹੈਗੀ। ਹਾਂਜੀ ਦੋਸਤੋ, ਹੁਣ ਤੁਸੀਂ ਕਾਰ ਦੇ ਸਾਰੇ ਇੰਟੀਰੀਅਰ ਤੋਂ ਲੈ ਕੇ ਇੰਜਨ ਤੋਂ ਲੈ ਕੇ ਸਾਰਾ ਕੁਝ ਗੱਡੀ ਦਾ ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਬਰੀਕੀ ਦੇ ਵਿੱਚ ਆਪਾਂ ਚੈੱਕ ਕਰਵਾ ਚੁੱਕੇ ਆਂਗੇ। ਤੇ ਇੱਕ ਵਾਰ ਗੱਡੀ ਨੂੰ ਤੁਸੀਂ ਫੇਰ ਦੁਬਾਰਾ ਤੋਂ ਚੈੱਕ ਕਰ ਸਕਦੇ ਹੋ, ਕਿਉਂਕਿ ਡੀਜ਼ਲ ਵਰਜਨ ਦੇ ਵਿੱਚ ਇਹ ਕਾਰਾਂ ਆਉਣੀਆਂ ਬੰਦ ਹੋ ਗਈਆਂ, ਇਸ ਕਰਕੇ ਇਹ ਗੱਡੀ ਦੀ ਡਿਮਾਂਡ ਬਹੁਤ ਹੀ ਜ਼ਿਆਦਾ ਹੋਣ ਲੱਗ ਗਈ ਜੀ। ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈਗੀ ਦੋਸਤੋ, ਸੱਤ ਲੱਖ ਰੁਪਈਆ ਬਾਈ ਨੇ ਰੱਖੀ ਹੈ ਡਿਮਾਂਡ ਕਾਰ ਦੀ। ਸੱਤ ਲੱਖ ਰੁਪਈਏ ਦੇ ਵਿੱਚ ਡਿਮਾਂਡ ਹੈਗੀ, ਸੱਤ ਲੱਖ ਦੇ ਵਿੱਚ ਤੁਹਾਡਾ ਮਾਣ ਤਾਣ ਚੰਗਾ ਕਰਵਾਵਾਂਗੇ ਆਪਾਂ। ਤੇ ਬਾਕੀ ਸਕਰੀਨ ਦੇ ਉੱਤੇ ਵੀਰਾਂ ਦਾ ਨੰਬਰ ਚੱਲ ਰਿਹਾ ਹੈਗਾ ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਗੱਲਬਾਤ ਕਰਕੇ ਗੱਡੀ ਦੀ ਡੀਲ ਕਰ ਸਕਦੇ ਹੋਗੇ। ਇਹੋ ਜਿਹੀਆਂ ਕਾਰਾਂ ਦੋਸਤੋ ਬਹੁਤ ਔਖਾ ਲੱਭਦੀਆਂ ਨੇ, ਆਪਾਂ ਤੁਹਾਡੇ ਵਾਸਤੇ ਲੱਭ ਕੇ ਲੈ ਕੇ ਆਉਣੇ ਹੈਗੇ। ਤੇ ਮੀਟਰ ਦੀ ਰੀਡਿੰਗ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਕਿ ਵੀ ਚੱਲੀ ਕਿੰਨੀ ਕੁ ਹੈ, ਵਿਦ ਰਿਕਾਰਡ ਗੱਡੀ ਚੱਲੀ ਹੋਈ ਹੈਗੀ। ਦੇਖੋ ਜੀ, ਮੀਟਰ ਦੀ ਰੀਡਿੰਗ ਵੀ ਚੈੱਕ ਕਰ ਸਕਦੇ ਹੋ, ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਤੇ ਦੋ ਕਿਲੋਮੀਟਰ ਗੱਡੀ ਹੁਣ ਤੱਕ ਰਨ ਹੋ ਚੁੱਕੀ ਹੈਗੀ। ਵਿਦ ਏਜੰਸੀ ਰਿਕਾਰਡ ਦੇ ਹਿਸਾਬ ਨਾਲ ਗੱਡੀ ਚੱਲੀ ਹੋਈ ਹੈਗੀ, ਕੋਈ ਐਦਾਂ ਨਹੀਂ ਹੈਗਾ ਕੋਈ ਮੀਟਰ ਬੈਕ ਹੋਊਗਾ। ਦੋਨੋਂ ਚਾਬੀਆਂ ਤੁਹਾਨੂੰ ਨਾਲ ਮਿਲਣਗੀਆਂ ਕਾਰ ਦੀਆਂ। ਬਹੁਤ ਸ਼ੌਂਕੀਆ ਵੀਰ ਨੇ ਰੱਖੀ ਹੋਈ ਹੈਗੀ, ਤੁਸੀਂ ਕੀ ਤੋਂ ਅੰਦਾਜ਼ਾ ਲਾ ਕੇ ਦੇਖੋ ਜੀ। ਦੇਖੋ ਕੀ ਬਹੁਤ ਸ਼ਾਨਦਾਰ ਕੀ ਪਈ ਹੈਗੀ ਤੇ ਦੂਜੀ ਕੀ ਵੀ ਤੁਹਾਨੂੰ ਨਾਲ ਮਿਲੂ, ਦੋਨੋਂ ਕੀ ਤੁਹਾਨੂੰ ਮਿਲਣਗੀਆਂ। ਤੇ ਮੈਟਾਂ ਦੀ ਗੱਲ ਕਰੀਏ ਆਪਾਂ, ਮੈਟ ਵੀ ਬਹੁਤ ਸ਼ਾਨਦਾਰ ਨੇ ਕਾਰ ਦੇ ਵਿੱਚ ਤੇ ਬਹੁਤ ਸ਼ੌਂਕੀਆ ਵੀਰ ਨੇ ਕਾਰ ਰੱਖੀ ਹੋਈ ਹੈਗੀ ਦੋਸਤੋ। ਜੇਕਰ ਹੁਣ ਆਪਾਂ ਗੱਲ ਕਰੀਏ ਜੀ ਰੇਟ ਬਾਰੇ, ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈਗੀ ਦੋਸਤੋ, ਸੱਤ ਲੱਖ ਰੁਪਈਆ ਬਾਈ ਨੇ ਰੱਖੀ ਹੈ ਡਿਮਾਂਡ ਕਾਰ ਦੀ। ਬਾਕੀ ਮੌਕੇ ਦੇ ਉੱਤੇ ਤੁਹਾਡਾ ਮਾਣ ਤਾਣ ਹੋ ਜਾਊਗਾ ਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈਗਾ। ਜੇਕਰ ਕਿਸੇ ਨੇ ਲੋਨ ਕਰਵਾਉਣਾ ਤਾਂ ਲੋਨ ਦੀ ਸੁਵਿਧਾ ਵੀ ਉਪਲਬਧ ਤੁਹਾਨੂੰ ਹੋ ਜਾਊਗੀ। ਸੱਤ ਲੱਖ ਰੁਪਈਏ ਦੇ ਵਿੱਚ ਤੁਹਾਡਾ ਮਾਣ ਤਾਣ ਵੀ ਚੰਗਾ ਕਰਵਾਵਾਂਗੇ ਆਪਾਂ। ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਜਲਦੀ ਤੋਂ ਜਲਦੀ ਇਹੋ ਜਿਹੇ ਨਗੀਨੇ ਨੂੰ ਦੋਸਤੋ ਆਪਣੇ ਘਰ ਲੈ ਕੇ ਜਾਓ ਤੇ ਆਪਣੇ ਘਰ ਦੀ ਸ਼ਾਨ ਬਣਾਓ। ਬਿਲਕੁਲ ਨਵੀਂ ਕਾਰ ਹੈਗੀ ਤੇ ਫੈਮਿਲੀ ਕਾਰ ਹੈ। ਜਿਹੜੇ ਵੀਰ ਡੀਜ਼ਲ ਦੇ ਵਿੱਚ ਲੱਭਦੇ ਨੇ ਨਾ, ਇਹ ਕਾਰ ਉਹਨਾਂ ਵਾਸਤੇ ਦੋਸਤੋ। ਬਹੁਤ ਘੱਟ ਥਿਆਉਂਦੀਆਂ ਨੇ ਬਰੀਜਾ ਕਾਰ ਡੀਜ਼ਲ ਵੇਰੀਐਂਟ ਦੇ ਵਿੱਚ। ਆਪਾਂ ਤੁਹਾਡੇ ਵਾਸਤੇ ਲੱਭ ਲੱਭ ਕੇ ਲੈ ਕੇ ਆਉਣੇ ਨਵੀਆਂ ਨਵੀਆਂ ਕਾਰਾਂ।
ਤੇ ਜਲਦੀ ਤੋਂ ਜਲਦੀ ਕਾਰ ਦੀ ਡੀਲ ਕਰੋ ਤੇ ਸਾਰੀ ਫੈਸਿਲਿਟੀ ਤੁਹਾਨੂੰ ਮਿਲੂਗੀ। ਬੀਮਾ ਕਾਰ ਦਾ ਬਿਲ- ਬਿਲਕੁਲ ਪਿਆ ਹੈਗਾ। ਬੀਮੇ ਤੋਂ ਲੈ ਕੇ, ਪ੍ਰਦੂਸ਼ਣ ਤੋਂ ਲੈ ਕੇ ਗੱਡੀ ਦੇ ਸਾਰੇ ਡਾਕੂਮੈਂਟ ਤੁਹਾਡੇ ਨਾਮ ਕਰਵਾਉਣ ਤੱਕ ਦੀ ਜ਼ਿੰਮੇਵਾਰੀ ਆਪਣੀ ਦੋਸਤੋ ਹੁੰਦੀ ਹੈਗੀ। ਬਾਕੀ ਸਕਰੀਨ ਦੇ ਉੱਤੇ ਚੱਲ ਰਿਹਾ ਨੰਬਰ, ਜਲਦੀ ਤੋਂ ਜਲਦੀ ਤੁਸੀਂ ਕਨੈਕਟ ਕਰਕੇ ਕਾਰ ਦੀ ਡੀਲ ਕਰ ਸਕਦੇ ਹੋ ਤੇ ਆਪਣੇ ਘਰ ਲਿਜਾ ਸਕਦੇ ਹੋ ਕਾਰ। ਦੋ ਹਜ਼ਾਰ ਅਠਾਰਾਂ ਮਾਡਲ ਤੇ ਸੈਕੰਡ ਓਨਰ ਦੀ ਕਾਰ ਹੈਗੀ, ਬਿਲਕੁਲ ਨਵੀਂ ਤੇ ਬ੍ਰੈਂਡ ਨਿਊ ਕਾਰ ਹੈਗੀ।